ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸ਼ਾਨਦਾਰ ਟੌਪ ਕੁਆਲਿਟੀ ਤਾਜ ਦੇ ਵਿੱਚ ਤਾਜ ਸੀਲ ਕੁੱਕੜ, ਇੱਕ ਕੁੱਕੜੀ। ਇਹ ਅਜੇ ਤੱਕ ਬੱਚੇ ਹੈ, ਲਗਭਗ ਇਹ 4 ਤੋਂ 4.5, 4 ਮਹੀਨੇ ਦੇ ਬੱਚੇ ਨੇ। ਤਾਜ ਸੀਲ, ਜੇ ਕੋਈ ਵੀਰ ਲੈਣ ਦਾ ਚਾਹਵਾਨ ਤਾਂ ਵੀਰ ਨਾਲ ਸੰਪਰਕ ਕਰ ਲਏ। ਵੀਰ ਦਾ ਮੋਬਾਈਲ ਨੰਬਰ ਹੈ 6239346942, 62394694 ਤੇ ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸ਼ਾਨਦਾਰ ਟੌਪ ਕੁਆਲਿਟੀ ਦੇ ਵਿੱਚ ਤਾਜ ਸੀਲ ਪੱਠਾ ਤੇ ਪੱਠੀ ਜੋੜਾ ਹੈ, ਮੇਲ ਤੇ ਫੀਮੇਲ ਦਾ। ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ। ਕੁਆਲਿਟੀ ਚੈੱਕ ਕਰੋ, ਨਿੱਕਾ ਨਿੱਕਾ ਨੋਕਾ, ਮੋਟੇ ਨੋਕੇ ਦੇ ਵਿੱਚ। ਅਤੀ ਸੁੰਦਰ। ਆਹ ਮੁਰਗੀ ਦੇ ਬੱਚੇ ਨੇ, ਜੋ ਉਹਨਾਂ ਦੀ ਮਾਤਾ ਹੈ। ਇਹਦੀ ਕਰੋ ਕੁਆਲਿਟੀ ਚੈੱਕ, ਬਹੁਤ ਹੀ ਜ਼ਿਆਦਾ ਸ਼ਾਨਦਾਰ। ਤੁਹਾਨੂੰ ਇਹਨਾਂ ਦਾ ਬਾਪ ਵੀ ਆਪਾਂ ਦਿਖਾਉਂਦੇ ਹਾਂ, ਕਿਉਂਕਿ ਹੁਣ ਇਹਨੇ ਬੱਚੇ ਛੱਡ ਕੇ ਦੁਬਾਰੇ ਆਂਡੇ ਦੇਣ ਲੱਗੀ ਹੋਈ ਹੈ। ਇਹ ਉਹਨਾਂ ਬੱਚਿਆਂ ਦੀ ਮਾਤਾ। ਆਹ ਵੱਡਾ ਕੁੱਕੜ ਹੈ, ਜਿਹੜੇ ਤੁਹਾਨੂੰ ਬੱਚੇ ਦਿਖਾਏ ਹੈ, ਇਸ ਕੁੱਕੜ ਦੇ ਬੱਚੇ ਆ ਉਹ। ਦੇਖੋ, ਕਰੋ ਚੈੱਕ, ਟੌਪ ਕੁਆਲਿਟੀ ਦੇ ਵਿੱਚ ਛੋਟਾ ਤੇ ਮੋਟਾ ਨੋਕਾ, ਪੱਲੇ ਪੁੱਲੇ ਤੇ ਪੂੰਝਾ ਪਾਂਝਾ ਝਾੜ ਰੱਖਿਆ ਜੀ ਇਹਨੇ। ਦੇਖੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਟੌਪ ਕੁਆਲਿਟੀ।